ਸਤਿ ਸ਼੍ਰੀ ਅਕਾਲ ਜੀ, ਇਸ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ। ਮੈਂ ਮਨਦੀਪ ਕੌਰ। ਇਸ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਅੱਜ ਦੀ ਇਸ ਵੀਡੀਓ ਰਾਹੀਂ ਗੱਲ ਕਰਾਂਗੇ ਕਿ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ। ਜੇਕਰ ਕੋਈ ਬਜ਼ੁਰਗ ਅਵਸਥਾ ਦੇ ਵਿੱਚ ਚਲਾ ਗਿਆ ਹੈ, ਉਸ ਦੀ ਉਮਰ 65, 70, 80 ਹੋ ਗਈ ਹੈ, ਲੇਕਿਨ ਉਹ ਸੁਣ ਲੈਂਦਾ ਹੈ, ਦੇਖ ਲੈਂਦਾ ਹੈ, ਬੋਲ ਲੈਂਦਾ ਹੈ, ਤਾਂ ਉਹ ਬਹੁਤ ਸਾਰੀਆਂ ਚੀਜ਼ਾਂ ਨਵੀਆਂ ਸਿੱਖ ਸਕਦਾ ਹੈ। ਸਿੱਖਣ ਦੇ ਵਿੱਚ ਇਹ ਕਿ ਤੁਸੀਂ ਵੱਖ-ਵੱਖ ਭਾਸ਼ਾਵਾਂ ਵੀ ਬੁਢਾਪੇ ਦੇ ਵਿੱਚ ਸਿੱਖ ਸਕਦੇ ਹੋ। ਸੋ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ। ਉਹਨਾਂ ਲੋਕਾਂ ਦੀ ਸੋਚ ਬਹੁਤ ਛੋਟੀ ਹੁੰਦੀ ਹੈ ਜੋ ਇਹ ਕਹਿੰਦੇ ਕਿ ਸਿੱਖਣ ਵਾਸਤੇ ਸਾਡੀ ਉਮਰ ਲੰਘ ਗਈ ਹੈ, ਹੁਣ ਅਸੀਂ ਸਿਰਫ ਕੰਮ ਕਰਨਾ ਹੈ। ਪਰ ਇੱਕ ਗੱਲ ਹੈ ਕਿ ਜ਼ਿੰਦਗੀ ਦੇ ਅਲੱਗ-ਅਲੱਗ ਪੜਾਅ ਨੇ। ਇਸ ਨੂੰ ਇੱਕ ਐਗਜ਼ਾਮਪਲ ਨਾਲ ਸਮਝੋ ਕਿ ਬੱਚਾ ਜੋ ਮਿੱਟੀ ਨਾਲ ਖੇਡ ਰਿਹਾ, ਆਪਣੇ ਖਿਡੌਣਿਆਂ ਨਾਲ ਖੇਡ ਰਿਹਾ ਹੈ, ਤਾਂ ਉਹ ਬੱਚਾ ਸੋਹਣਾ ਲੱਗਦਾ ਹੈ ਖੇਡਦਾ। ਪਰ ਉਹੀ 27, 28 ਸਾਲ ਦਾ ਬੱਚਾ ਮਿੱਟੀ ਦੇ ਵਿੱਚ ਖੇਡੇ ਜਵਾਨ, ਜਾਂ ਉਹ ਇਸ ਤਰ੍ਹਾਂ ਛੋਟੇ ਛੋਟੇ ਖਿਡੌਣਿਆਂ ਨਾਲ ਖੇਡੇ, ਤਾਂ ਇੱਕ ਹਾਸੋਹੀਣ ਲੱਗੇਗਾ। ਕਿਉਂ? ਕਿਉਂਕਿ ਜ਼ਿੰਦਗੀ ਦੇ ਵੱਖ-ਵੱਖ ਪੜਾਅ ਨੇ। ਉਹ ਪੜਾਅ ਦੇ ਵਿੱਚ ਜਦੋਂ ਅਸੀਂ ਕੰਮ ਕਰਦੇ ਹਾਂ ਤਾਂ ਸਾਡੇ ਲਈ ਫਾਇਦੇਮੰਦ ਹੁੰਦਾ ਹੈ ਔਰ ਜੱਚਦਾ ਵੀ ਹੈ। ਜੇ ਬੱਚਾ ਮਿੱਟੀ ਦੇ ਵਿੱਚ ਖੇਡਦਾ, ਖਿਡੌਣਿਆਂ ਨਾਲ ਖੇਡਦਾ, ਚੰਗਾ ਲੱਗਦਾ ਹੈ, ਇਸੇ ਤਰ੍ਹਾਂ ਜੋ ਜਵਾਨ ਹੈ ਉਹ ਕੰਮ ਨੂੰ ਸਿੱਖਦਾ, ਕੰਮ ਕਰਦਾ ਹੀ ਸੋਹਣਾ ਲੱਗਦਾ ਹੈ। ਸੋ ਜੋ ਸਿੱਖਣ ਦੀ ਉਮਰ ਹੈ, ਖਾਸ ਕਰਕੇ ਟੀਨ ਏਜ 15 ਸਾਲ ਤੋਂ ਲੈ ਕੇ 27, 28, 29, 30 ਸਾਲ ਤੱਕ ਤੁਸੀਂ ਵੱਧ ਤੋਂ ਵੱਧ ਜੋ ਗੁਣ ਆ, ਵੱਧ ਤੋਂ ਵੱਧ ਜੋ ਸਕਿੱਲ ਆ, ਉਹ ਸਿੱਖ ਸਕਦੇ ਹੋ। ਪਰ ਇਹ ਗੱਲ ਹੈ ਕਿ ਕਈ ਵਾਰ ਅਸੀਂ ਇਹ ਕਹਿੰਦੇ ਹਾਂ ਕਿ ਬੱਚੇ ਨੂੰ ਜੋ ਬੋਲਣ ਦੀ ਤਮੀਜ਼ ਨਹੀਂ ਆ ਰਹੀ, ਜਾਂ ਬੱਚਾ ਵੱਡਿਆਂ ਦੀ ਰਿਸਪੈਕਟ ਨਹੀਂ ਕਰ ਰਿਹਾ, ਖਾਸ ਕਰਕੇ ਜੋ ਲੜਕੇ ਆ ਉਹ ਲੜਕੀਆਂ ਦੀ ਰਿਸਪੈਕਟ ਨਹੀਂ ਕਰਦੇ। ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਲੜਕੀ ਦੀ ਜੇਕਰ ਕੋਈ ਪਬਲਿਕ ਪਲੇਸ 'ਤੇ ਆ ਜਾਂ ਲੜਕੀ 'ਤੇ ਹੱਥ ਨਹੀਂ ਚੁੱਕਣਾ ਜਾਂ ਲੜਕੀ ਨੂੰ ਕਿਸ ਤਰੀਕੇ ਦੇ ਨਾਲ ਬੁਲਾਉਣਾ ਹੈ। ਇਹ ਜੋ ਸਕਿੱਲ, ਇਹ ਜੋ ਗੁਣ ਆ ਨਾ, ਇਹ ਸਿਰਫ ਟੀਨ ਏਜ ਦੇ ਵਿੱਚ ਜੇਕਰ ਬੱਚਾ ਸਿੱਖ ਲੈਂਦਾ ਇੱਦਾਂ ਦੀਆਂ ਗੱਲਾਂ, ਤਾਂ ਉਹ ਸਾਰੀ ਉਮਰ ਇਹਨਾਂ ਗੱਲਾਂ ਨੂੰ ਨਹੀਂ ਭੁੱਲਦਾ। ਸੋ ਹਮੇਸ਼ਾ ਇਹ ਕੋਸ਼ਿਸ਼ ਰਹਿਣੀ ਚਾਹੀਦੀ ਹੈ ਹਰ ਮਾਂ-ਬਾਪ ਦੀ ਕਿ ਜਦੋਂ ਵੀ ਆਪਣੇ ਬੱਚੇ ਦੀ ਪਰਵਰਿਸ਼ ਕਰਨ, ਤਾਂ ਜਦੋਂ ਬੱਚਾ ਟੀਨ ਏਜ ਦੇ ਵਿੱਚ ਆ ਜਾਂਦਾ ਹੈ, 14, 15 ਸਾਲ ਤੋਂ ਲੈ ਕੇ 20 ਸਾਲ ਤੱਕ, ਤਾਂ ਉਹਨੂੰ ਚੰਗੀਆਂ ਜੋ ਆਦਤਾਂ ਉਹ ਸਿਖਾਉਣੀਆਂ ਚਾਹੀਦੀਆਂ ਨੇ। ਕਿਉਂਕਿ ਜਦੋਂ ਬੱਚਾ ਟੀਨ ਏਜ ਦੇ ਵਿੱਚ ਜੋ ਚੀਜ਼ਾਂ ਅਬਜ਼ਰਵ ਕਰ ਜਾਂਦਾ ਹੈ, ਜੇਕਰ ਉਹ ਬਦਤਮੀਜ਼ੀ ਦੇ ਰਸਤੇ 'ਤੇ ਪੈ ਜਾਵੇਗਾ ਤਾਂ ਉਸ ਨੂੰ ਸਾਰੀ ਜ਼ਿੰਦਗੀ ਤੁਸੀਂ ਸੁਧਾਰਦੇ ਰਹੋ, ਉਹ ਬੱਚਾ ਨਹੀਂ ਸੁਧਰੇਗਾ। ਲੇਕਿਨ ਟੀਨ ਏਜ ਦੇ ਵਿੱਚ ਤੁਸੀਂ ਉਹਨਾਂ ਨੂੰ ਚੰਗੀਆਂ ਗੱਲਾਂ, ਕਿਸੇ ਦੀ ਰਿਸਪੈਕਟ ਕਿਸ ਤਰੀਕੇ ਦੇ ਨਾਲ ਕਰਨੀ ਹੈ, ਕਿਸ ਤਰ੍ਹਾਂ ਲੜਕੀਆਂ ਦੇ ਨਾਲ ਗੱਲਾਂ ਕਰਨੀਆਂ ਹੈ, ਕਿਸ ਤਰੀਕੇ ਦੇ ਨਾਲ ਜੋ ਇੱਕ ਔਰਤ ਹੈ ਉਸ ਨੂੰ ਕਿਸ ਤਰੀਕੇ ਨਾਲ ਹੈਂਡਲ ਕਰਨਾ, ਇੱਕ ਚੰਗੀਆਂ ਆਦਤਾਂ, ਇੱਕ ਚੰਗੇ ਜੋ ਘਰ ਦੀ ਪਰਵਰਿਸ਼ ਕੀਤੀ ਉਹਨਾਂ ਲੜਕਿਆਂ ਦੀਆਂ ਗੱਲਾਂ ਨੇ। ਪਰ ਇਹ ਸਾਰੀਆਂ ਗੱਲਾਂ ਬਚਪਨ ਦੇ ਵਿੱਚ ਜੇਕਰ ਕੋਈ ਸਿੱਖਦਾ ਹੈ ਤਾਂ ਸਾਰੀ ਉਮਰ ਉਹ ਸੁਖੀ ਜੀਵਨ ਜਿਉਂਦਾ ਹੈ, ਨਹੀਂ ਤਾਂ ਸਾਰੀ ਉਮਰ ਲੰਘ ਜਾਂਦੀ ਹੈ ਕਿ ਲੋਕਾਂ ਨੂੰ ਜੋ ਬੋਲਣ ਦੀ ਅਕਲ ਨਹੀਂ ਆਉਂਦੀ ਕਿ ਕਿਸ ਤਰੀਕੇ ਦੇ ਨਾਲ ਗੱਲਬਾਤ ਕਰਨੀ, ਕਿਸ ਤਰੀਕੇ ਦੇ ਨਾਲ ਜੋ।